ਇੱਕ ਹੋਰ ਸਵਾਲ ਆਉਂਦਾ ਪਿਆ ਜੀ ਹੈਪੀ ਸਿੰਘ ਦਾ ਜੀ, ਇਹ ਕਹਿੰਦੇ ਮੇਰਾ ਸਵਾਲ ਵੱਖਰਾ ਥੋੜਾ ਜਿਹਾ, ਨਾਮਜ਼ਦਗੀ ਭਰਨ ਦੇ ਲਈ ਉਮੀਦਵਾਰ ਦਾ ਹੋਣਾ ਲਾਜ਼ਮੀ ਹੈ ਜੀ? ਕਹਿੰਦੇ ਕਿ ਬਾਈ ਇਹ ਪੁੱਛਦੇ ਪਏ ਆ ਜੀ, ਭਾਵ ਕਿ ਸਿੱਧਾ ਜੇ ਗੱਲ ਤਾਂ ਇਹੋ ਆ ਕਿ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜਿਆ ਜਾ ਸਕਦਾ ਕਿ ਨਹੀਂ ਲੜਿਆ ਜਾ ਸਕਦਾ? ਮਿੰਟੂ ਜੀ, ਇਹ ਜ਼ਰੂਰ ਸਾਫ਼ ਕਰਿਓ, ਕਿਉਂਕਿ ਇਹਨੂੰ ਲੈ ਕੇ ਸਵਾਲ ਆਉਣੇ ਆ ਬਹੁਤਿਆਂ ਨੇ, ਫਿਰ Amritpal Singh ਬਾਰੇ ਗੱਲ ਕਰਨੀ, ਚਲੋ ਆਪਾਂ ਗੱਲ ਕਰ ਹੀ ਲੈਂਦੇ ਹਾਂ, ਉਧਰਲੇ ਪਾਸੇ ਜੋੜ ਕੇ ਕਰ ਲਓ ਜੀ।
ਨਹੀਂ, ਇਹਦੇ 'ਚ ਕੁਝ ਨਹੀਂ ਹੁੰਦਾ।
ਜੀ।
ਜ਼ਰੂਰੀ ਨਹੀਂ ਹੈ ਕਿ ਡਿਬਰੂਗੜ੍ਹ ਤੋਂ Amritpal Singh ਇੱਥੇ ਆਵੇਗਾ ਕਾਗਜ਼ਾਤ ਭਰਨ, ਐਸਾ ਨਹੀਂ ਹੁੰਦਾ। ਜਿਹੜੇ ਪ੍ਰਸਤਾਵਕ ਆਜ਼ਾਦ ਵਾਸਤੇ 10 ਪ੍ਰਸਤਾਵਕ ਜ਼ਰੂਰੀ ਹੁੰਦੇ, ਯਾਨੀ ਉਸ ਹਲਕੇ ਦੇ 10 ਵੋਟਰ, ਉਹਨਾਂ ਨੇ ਸਾਈਨ ਕਰਨੇ ਹੁੰਦੇ ਆ, ਠੀਕ ਹੈ ਜੀ, ਉਹ ਪਰਚਾ ਜਿਹੜਾ ਉਹ ਦਾਖਲ ਹੋ ਜਾਂਦਾ ਹੈ। ਮੇਨਲੀ ਗੱਲ ਇਹ ਹੁੰਦੀ ਹੈ ਕਿ ਪ੍ਰਸਤਾਵਕ ਹੋਣੇ ਚਾਹੀਦੇ ਤੁਹਾਡੇ ਕੋਲ, ਤੇ ਜਿਹੜਾ ਕੋਈ ਮਾਨਤਾ ਪ੍ਰਾਪਤ ਪਾਰਟੀ ਵੱਲੋਂ ਕੈਂਡੀਡੇਟ ਹੈ, ਸ਼ਾਇਦ ਉਹਦੇ ਵਾਸਤੇ 2 ਪ੍ਰਸਤਾਵਕ ਹੁੰਦੇ ਆ, ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਕਿਉਂਕਿ ਰੈਂਡਮਲੀ ਸਵਾਲ ਆਇਆ। ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ ਕਿ ਇਲੈਕਸ਼ਨ ਜੇਲ੍ਹ ਚੋਂ ਕਿਵੇਂ ਲੜਿਆ ਜਾ ਸਕਦਾ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਣਾ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਨਾ, ਉਸ ਵੇਲੇ ਕੀ ਹੋਇਆ ਕਿ ਪਟਨਾ ਹਾਈ ਕੋਰਟ ਨੇ ਜੇਲ੍ਹ ਚੋਂ ਇਲੈਕਸ਼ਨ ਲੜਨ ਤੇ ਪਾਬੰਦੀ ਲਾਤੀ ਸੀ।
ਜੀ,
ਪਾਬੰਦੀ ਲੱਗ ਗਈ, ਮਾਰਾਮਾਰੀ ਹੋਈ, ਮਾਮਲਾ Supreme Court ਗਿਆ। Supreme Court ਨੇ ਵੀ ਉਸ ਫੈਸਲੇ ਤੇ ਮੋਹਰ ਲਾ ਦਿੱਤੀ ਸੀਗੀ। ਹੁੰਦਾ ਕੀ ਆ ਕਿ ਉਸ ਟਾਈਮ ਦੀ ਜਿਹੜੀ ਯੂਪੀਏ ਗਵਰਨਮੈਂਟ ਸੀਗੀ, ਇਹ ਅਮੈਂਡਮੈਂਟ ਲੈ ਆਈ ਮੁੜ ਕੇ Parliament ਦੇ ਜ਼ਰੀਏ, ਕਿਉਂਕਿ ਲੀਡਰਾਂ ਲਈ ਇਹ ਬਹੁਤ ਔਖਾ ਕੰਮ ਸੀਗਾ।
ਜੀ ਜੀ।
ਲੀਡਰ ਤੇ ਆਮ ਹੀ ਜੇਲ੍ਹਾਂ 'ਚ ਚਲੇ ਜਾਂਦੇ ਆ।
ਜੀ।
ਫਿਰ ਉਸ ਅਮੈਂਡਮੈਂਟ ਨੂੰ ਚੈਲੰਜ ਕੀਤਾ ਗਿਆ ਸੀਗਾ ਹਾਈ ਕੋਰਟ 'ਚ, ਫਿਰ Supreme Court 'ਚ। Supreme Court ਨੇ ਅਖੀਰ ਆਪਣੇ ਹੀ ਫੈਸਲੇ ਨੂੰ ਪਲਟਦਿਆਂ ਇਹ ਕਿਹਾ ਕਿ ਜੇਲ੍ਹ ਦੇ ਵਿੱਚੋਂ ਕੈਂਡੀਡੇਟ ਬੰਦਾ ਜਿਹੜਾ ਹੈ ਨਾ ਉਹ ਹੋ ਸਕਦਾ ਹੈ, ਪਰ ਨਾਲ ਮੰਗ ਕੀਤੀ ਗਈ ਸੀ ਕਿ ਵੋਟ ਬਾਰੇ ਵੀ ਫੈਸਲਾ ਆਵੇ। ਵੋਟ ਨਹੀਂ ਸੀ, ਮਤਲਬ ਕਿ ਉਹ ਅਧਿਕਾਰਤ ਨਹੀਂ ਕੀਤੀ ਗਈ, ਵੋਟ ਦਾ ਅਧਿਕਾਰ ਨਹੀਂ ਹੈਗਾ, ਮਤਲਬ ਕਿ Amritpal Singh ਜੇ ਚਾਹੇਗਾ ਖੁਦ ਨੂੰ ਵੋਟ ਨਹੀਂ ਕਰ ਸਕਦਾ।
ਜੀ।
ਕਿਸੇ ਵੀ ਬੰਦੇ ਤੇ ਜੇ FIR ਹੈ ਤਾਂ ਉਹ ਇਲੈਕਸ਼ਨ ਲੜ ਸਕਦਾ ਹੈ ਪਰ ਜੇਕਰ ਉਸ ਨੂੰ ਸਜ਼ਾ ਹੋ ਗਈ ਤੇ ਸਜ਼ਾ ਹੋ ਗਈ 2 ਸਾਲ ਜਾਂ 2 ਸਾਲ ਤੋਂ ਵੱਧ, ਫਿਰ ਉਹ ਤੁਹਾਨੂੰ ਪਤਾ ਨਾ ਕਿ ਅਯੋਗ ਹੋ ਜਾਂਦਾ ਹੈ।
ਜੀ।
ਹੁਣ ਉਹਦੇ 'ਚ ਵੀ ਇੱਕ ਪੰਗਾ ਹੁੰਦਾ ਹੈ ਮਾਨ ਸਾਹਿਬ, ਕਿ ਮਸਲਨ ਸਜ਼ਾ ਹੋ ਗਈ ਕਿਸੇ ਨੂੰ 5 ਸਾਲ, 2 ਸਾਲ ਤੋਂ ਵੱਧ ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਦੀ ਵਾਰੀ ਇਲੈਕਸ਼ਨ ਲੜਨ ਦੀ 11 ਸਾਲ ਬਾਅਦ ਆਏਗੀ।
ਜੀ।
5 ਸਾਲ ਦੀ ਤਾਂ ਸਜ਼ਾ ਹੋ ਗਈ, 6 ਸਾਲ ਉਹ ਪਾਰਟਿਸਿਪੇਟ ਨਹੀਂ ਕਰ ਸਕਦਾ ਇਲੈਕਟੋਰਲ ਸਿਸਟਮ ਦੇ ਵਿੱਚ, ਵੋਟਾਂ ਦੇ ਵਿੱਚ ਉਹ ਹਿੱਸੇਦਾਰੀ ਨਹੀਂ ਲੈ ਸਕਦਾ।
ਭਾਵ ਕਿ ਉਹ ਲੀਡਰ ਜੇਲ੍ਹ ਗਿਆ ਤੇ 11 ਸਾਲ ਤੋਂ ਬਾਅਦ
ਜੇ ਉਹਨੂੰ ਆਪਾਂ ਐਵਰੇਜ ਗਿਣ ਲਈਏ, ਜੇ 5 ਸਾਲ ਦੀ ਕੈਦ ਹੁੰਦੀ ਆ ਤਾਂ ਵੋਟਾਂ 'ਚ ਖੜਨ ਦੀ ਉਹਦੀ ਵਾਰੀ ਜਿਹੜੀ ਆ ਉਹ 11 ਸਾਲ ਬਾਅਦ ਆਵੇਗੀ।
ਜੀ।
ਸੋ ਇਸ ਤਰ੍ਹਾਂ ਦਾ ਪ੍ਰਬੰਧ ਹੁੰਦਾ ਜਿਹੜਾ ਹੈਗਾ ਨਾ, ਜਨ ਪ੍ਰਤੀਨਿਧੀ ਐਕਟ ਕਹਿ ਦਿੰਦੇ ਆਪਾਂ ਜਿਹਨੂੰ, ਪੀਪਲ ਰਿਪਰੈਜ਼ੈਂਟੇਟਿਵ ਐਕਟ ਹੈ ਜਿਹੜਾ, ਉਹ ਜਿਸ ਤਰ੍ਹਾਂ ਦਾ ਹੈਗਾ ਲੋਕ ਨੁਮਾਇੰਦਾ ਐਕਟ ਕਹਿ ਲਓ ਉਹਨੂੰ ਪੰਜਾਬੀ 'ਚ ਜੇ ਕਹਿਣਾ ਹੋਵੇ, ਲੋਕ ਨੁਮਾਇੰਦੀ ਐਕਟ, ਉਹਦੇ ਵਿੱਚ ਇੱਕ ਨਾ ਪ੍ਰਬੰਧ ਹੈ, ਮਤਲਬ ਕਿ ਸ਼ਾਇਦ ਧਾਰਾ ਕੋਈ 65 ਉਪਬੰਧ 2 ਆ ਜੇ ਮੈਂ ਨਹੀਂ ਭੁੱਲਦਾ, ਤਾਂ ਉਹਦੇ 'ਚ ਇਹ ਜੇਲ੍ਹ ਵਾਲੀ ਜਿਹੜੀ ਵੋਟ ਹੈ ਨਾ, ਉਹ ਪਾਬੰਦ ਕੀਤੀ ਗਈ ਆ ਕਿ ਜਿਹੜਾ ਕੋਈ ਜੇਲ੍ਹ ਦੇ ਵਿੱਚ ਆ ਉਹ ਵੋਟ ਨਹੀਂ ਪਾ ਸਕੇਗਾ। ਸੋ ਇਸ ਤਰ੍ਹਾਂ ਹੈ ਕਿ ਜੇਲ੍ਹ ਦੇ ਵਿੱਚੋਂ ਕੋਈ ਵੀ ਬੰਦਾ ਖਲੋ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਜਿੱਥੋਂ ਤੱਕ ਕਾਗਜ਼ ਭਰਨ ਦਾ ਮਸਲਾ ਹੈ, ਉਹਦੇ 'ਚ ਪ੍ਰਸਤਾਵਕ ਹੋਣੇ ਚਾਹੀਦੇ ਆ, ਜ਼ਰੂਰੀ ਨਹੀਂ ਕਿ ਕੈਂਡੀਡੇਟ ਹੀ ਉੱਥੇ ਹਾਜ਼ਰ ਹੋਏਗਾ। ਤੇ ਦੂਸਰੇ ਪਾਸੇ ਇਹਨਾਂ ਦਾ ਜਿਹੜਾ ਕਵਰਿੰਗ ਕੈਂਡੀਡੇਟ ਹੈ Amritpal Singh ਦਾ, ਉਹ ਸ਼ਾਇਦ ਬਲੇਰ ਹੈ।
ਅੱਛਾ ਜੀ।
ਬਲੇਰ ਜਿਹੜੇ ਕਿ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੈਂਡੀਡੇਟ ਹੈ, ਤਾਂ ਬਲੇਰ ਮਤਲਬ ਕਿ ਕਵਰਿੰਗ ਕੈਂਡੀਡੇਟ ਹੋਣਗੇ।
ਜੀ।
ਇਨ ਕੇਸ ਜੇ ਕਾਗਜ਼ ਰੱਦ ਹੁੰਦੇ ਨੇ ਤਾਂ ਫਿਰ ਉਹ ਉਮੀਦਵਾਰ ਬਣ ਜਾਣਗੇ। ਆਹ ਮਸਲਾ ਹੈ।
ਜੀ ਜੀ ਜੀ। ਲਓ ਬਾਈ, ਉਮੀਦ ਕਰਦੇ ਹਾਂ ਤੁਹਾਨੂੰ ਵੀ ਸਪਸ਼ਟ ਹੋ ਗਿਆ ਹੋਵੇਗਾ ਤੇ ਇਸ ਦੇ ਨਾਲ ਹੀ ਆਪਾਂ ਅੱਗੇ ਵੱਲ ਨੂੰ ਤੋਰੀਏ ਜੀ ਗੱਲ।
ਹਾਂਜੀ, ਨਹੀਂ, ਕੇਜਰੀਵਾਲ ਵੀ ਵੋਟ ਨਹੀਂ ਕਰ ਸਕਦੇ ਇਹਨਾਂ ਦਾ ਇੱਕ
ਅੱਛਾ ਜੀ, ਜਿਹੜਾ ਜੇਲ੍ਹ 'ਚ ਆਪਾਂ ਵੋਟ ਨਹੀਂ ਕਰ ਸਕਦਾ, ਇਹ ਗੱਲ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ।
ਹਾਂਜੀ ਹਾਂਜੀ, ਇਹ ਸਾਫ਼ ਹੈ ਜੀ ਬਿਲਕੁਲ। ਕੇਜਰੀਵਾਲ ਹੋਵੇ ਚਾਹੇ ਕੋਈ ਵੀ ਲੀਡਰ ਹੋਵੇ ਜਿਹੜਾ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਬਈ ਜੇਲ੍ਹ 'ਚ ਆ, ਉਹ ਵੋਟ ਨਹੀਂ ਕਰ ਸਕਦਾ।
ਜੀ। ਜੇਲ੍ਹ 'ਚ
ਹਾਂ, ਲੜ ਸਕਦਾ ਹੈ, ਇਲੈਕਸ਼ਨ ਲੜ ਸਕਦਾ।
ਲੜ ਸਕਦਾ, ਭਾਵ ਕਿ ਜੇ ਉਹ VOTING ਆ, ਜਿਸ ਦਿਨ VOTING ਪੋਲ ਹੋਣੀ ਹੈ, ਭਾਵ ਵੋਟ ਪੋਲ ਹੋਣੀ ਹੈ, ਉਸ ਦਿਨ ਉਹ ਜੇਲ੍ਹ 'ਚ ਆ ਤਾਂ ਉਹ ਬਾਹਰ ਨਹੀਂ ਆਏਗਾ, ਮਤਲਬ ਸਿੱਧੀ ਗੱਲ ਆ ਜੀ।
ਹਾਂਜੀ, ਨਹੀਂ ਨਹੀਂ, ਵੋਟ ਨਹੀਂ ਪਾ ਸਕਦਾ। ਜੇਲ੍ਹ ਦੇ ਵਿੱਚ ਵੀ ਡੱਬਾ ਨਹੀਂ ਰੱਖਿਆ ਜਾਂਦਾ ਜਾਂ EVM ਨਹੀਂ ਰੱਖੀ ਜਾਂਦੀ।
ਤੇ ਜੇ ਕਿਤੇ ਅੱਗੇ ਪਿੱਛੇ ਆ ਜਾਂਦਾ, ਭਾਵ ਕਿ ਪਹਿਲਾਂ ਆ ਜਾਂਦਾ ਤਾਂ ਆ ਕੇ ਵੋਟ ਪੋਲ ਹੋ ਜਾਏਗੀ, ਅਦਰਵਾਈਜ਼ ਰਹਿ ਜਾਏਗਾ।
ਹਾਂਜੀ, ਹਾਲਾਂਕਿ ਇਹ ਅਧਿਕਾਰ ਦਿੱਤਾ ਜਾ ਸਕਦਾ ਅੰਡਰ ਟ੍ਰਾਇਲ ਕੈਦੀਆਂ ਨੂੰ, ਚਲੋ ਸਜ਼ਾ ਵਾਲੇ ਨੂੰ ਤਾਂ ਨਹੀਂ, ਹੁਣ ਜਦੋਂ ਸੰਵਿਧਾਨਕ ਸੋਧ ਕਰਨੀ ਪਵੇਗੀ, ਵੈਸੇ ਦਿੱਤਾ ਜਾ ਸਕਦਾ, ਰਾਈਟ ਦਿੱਤਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ। ਜੇਲ੍ਹ ਦੇ ਵਿੱਚ ਹੀ ਘੱਟੋ ਘੱਟ ਉਹਦੇ ਕੋਲ ਪ੍ਰਬੰਧ ਜਿਹੜਾ ਬੈਲਟ ਪੇਪਰ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹੁੰਦੇ ਨਾ ਕਿ ਮੁਲਾਜ਼ਮ ਜਿੱਦਾਂ ਉਹ ਬੈਲਟ ਵੋਟ ਕਰਦੇ ਆ, ਤੇ ਇਸ ਤਰ੍ਹਾਂ ਵੀ ਕੀਤੀ ਜਾ ਸਕਦੀ, ਕਰਵਾਈ ਜਾ ਸਕਦੀ।
ਜੀ ਜੀ।
ਪੋਸਟਲ ਬੈਲਟ ਹੁੰਦਾ ਨਾ ਸ਼ਾਇਦ, ਹਾਂਜੀ, ਉਹਦੇ ਤੇ ਕਰਵਾਈ ਜਾ ਸਕਦੀ ਹੈ।
ਹਾਂਜੀ ਹਾਂਜੀ। ਜੀ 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 ਜੀ। ਇੱਧਰਲੇ ਪਾਸਿਓਂ ਹੈਰੀ ਜੀ, ਮਿੰਟੂ ਜੀ ਇਹ ਪੁੱਛਦੇ ਪਏ ਨੇ ਕਿ ਸੂਰਤ ਵਾਲਾ ਕੰਮ ਇੰਦੌਰ ਦੇ ਵਿੱਚ ਵੀ ਹੋਊਗਾ ਜੀ, ਕਹਿੰਦੇ ਕਿ ਬਾਈ ਉੱਥੇ ਵੀ ਬੀਜੇਪੀ ਜਿੱਤ ਗਈ ਵਿਨ ਇਲੈਕਸ਼ਨ।
ਨਹੀਂ, ਉਹਦੇ ਤੇ ਆਪਾਂ ਗੱਲ ਕੀਤੀ ਹੋਈ ਹੈ, ਕੈਲਾਸ਼ ਵਿਜੇ ਵਰਗੀਆ ਜਿਹੜਾ, ਜਿਸ ਦਿਨ ਆਪਾਂ ਨੋਟਾ ਦੀ ਗੱਲ ਕੀਤੀ ਸੀਗੀ ਕਿ ਨੋਟਾ ਨੂੰ ਕਾਇਮ ਕਰਨ ਦੀ ਜ਼ਰੂਰਤ ਆ।
ਜੀ ਜੀ। ਉਸੇ ਦਿਨ ਹੀ ਆਪਾਂ ਕੀਤੀ ਹੋਈ ਹੈ।
ਅੱਜ ਕੱਲ੍ਹ ਤੇ ਉਮੀਦਵਾਰ ਕੈਪਚਰਿੰਗ ਹੋ ਰਹੀ ਹੈ। ਪਹਿਲਾਂ ਬੂਥ ਕੈਪਚਰਿੰਗ ਬੜੀ ਬਦਨਾਮ ਸੀ ਇੰਡੀਆ ਦੀ, ਹੁਣ ਤੇ ਉਮੀਦਵਾਰ ਕੈਪਚਰ ਕਰ ਲੈਂਦੇ ਆ। ਤੇ ਉਹਦੇ ਤੇ ਇੱਕ 307 ਦਾ ਮੁਕੱਦਮਾ ਸੀਗਾ, ਬਸ ਉਸ ਮੁਕੱਦਮੇ ਨੂੰ ਨਿਬੇੜਨ ਵਾਸਤੇ ਹੀ ਉਹ ਕੈਲਾਸ਼ ਵਿਜੇ ਵਰਗੀਏ ਦੀ ਕਾਰ 'ਚ ਸਵਾਰ ਹੋ ਗਿਆ।
ਜੀ ਜੀ
ਤੇ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਇਹ ਵੀ ਵੇਖ ਲੈਣਾ ਚਾਹੀਦਾ ਕਿ ਕਿਸੇ ਤੇ ਕੋਈ ਮੁਕੱਦਮਾ ਮੁਕੱਦਮਾ ਤੇ ਨਹੀਂ ਅੰਡਰ ਟ੍ਰਾਇਲ, ਕਿਉਂਕਿ ਅਗਲੇ ਕਹਿੰਦੇ ਆ ਕਿ ਆ ਜਾ ਤੇਰਾ ਕੇਸ ਨਿਬੇੜ ਦਿੰਦੇ ਆ। ਮੋਦੀ ਸਾਹਿਬ ਇੱਕ ਪਖੰਡ ਜਿਹਾ ਕਰਨ ਡਿਆ ਸੀ ਅੱਜ ਆ ਨਿਊਜ਼ 18 ਵਾਲਿਆਂ ਨਾਲ, ਪਤਾ ਨਹੀਂ ਕਿੰਨੇ ਘੰਟਿਆਂ ਦੀ ਇੰਟਰਵਿਊ ਆ, ਉਹ 5-7 ਬਾਊ ਬੈਠੇ ਆ ਲਿਸ਼ਕ ਪੁਸ਼ਕ ਕੇ ਸਕ੍ਰਿਪਟ ਵਾਲੇ ਸਵਾਲ ਪੜ੍ਹਨ ਲਈ।
ਜੀ
ਤਾਂ ਉਹ ਕਹਿ ਰਹੇ ਸੀ ਅਸੀਂ ਕਿਸੇ ਦਾ ਕੇਸ ਵਾਪਸ ਲਿਆ ਹੀ ਨਹੀਂ, ਇਹ ਤੇ ਜੋ ਕਰਦੀ ਹੈ ਕੋਰਟ ਕਰਦੀ ਹੈ। ਤੇ ਬਈ ਮੈਂ ਕਹਿੰਦਾ ਕਿ ਇੱਕ ਮੋਦੀ ਤੇ ਦੂਸਰਾ ਭਗਵੰਤ ਮਾਨ ਝੂਠ ਇੰਨਾ ਜਚਾ ਕੇ ਬੋਲਦੇ ਨੇ ਨਾ, ਮਤਲਬ ਕਿ ਝੂਠ ਨੂੰ ਫੜ ਕੇ ਵੀ ਮਜ਼ਾ ਆ ਜਾਂਦਾ ਕਿ ਕਿਆ ਯਾਰ ਇਹਨਾਂ ਦੀ ਪੇਸ਼ਕਾਰੀ ਕਿੰਨੀ ਸ਼ਾਨਦਾਰ ਆ।
ਟਿਕਾ ਕੇ ਤੇ ਜਚਾ ਕੇ,
ਮਤਲਬ ਕਿ ਤੁਸੀਂ ਹੁਣੇ ਆ ਦੇਖ ਲਓ, ਆ ਜਿਹੜੇ ਆਏ ਸੀ ਇਹਨਾਂ ਦੇ ਵਿੱਚ ਆ ਪ੍ਰਫੁੱਲ ਪਟੇਲ ਵਰਗੇ ਜਿਹੜੇ ਆ, ਉਹਨਾਂ ਨੂੰ ਉਹਨਾਂ ਦੇ ਕਲੋਜ਼ਰ ਰਿਪੋਰਟਾਂ ਜਾ ਕੇ ਕਿਹਨੇ ਦਾਖਲ ਕੀਤੀਆਂ? ਕੋਰਟ ਨੇ ਤਾਂ ਪ੍ਰਵਾਨ ਹੀ ਕਰਨਾ ਹੈ ਨਾ। ਚੈਪਟਰ ਜਿਹੜਾ ਤੁਸੀਂ ਕਲੋਜ਼ ਕਰ ਦਿੱਤਾ, ਉਹਨੇ ਮੋਹਰ ਲਾ ਦਿੱਤੀ। ਮਤਲਬ ਕਿ ਸ਼ਾਨਦਾਰ ਤਰੀਕੇ ਨਾਲ ਝੂਠ ਬੋਲ ਜਾਂਦੇ ਨੇ। ਇਹ ਦੋ ਪੋਲੀਟੀਸ਼ੀਅਨ ਐਸੇ ਆ ਕਿ ਇਹਨਾਂ ਦੇ ਝੂਠ ਫੜ ਕੇ ਵੀ ਬੰਦਾ ਆਨੰਦਿਤ ਮਹਿਸੂਸ ਕਰਦਾ ਕਿ ਆਨੰਦ ਆ ਗਿਆ ਸੁਣ ਕੇ ਮੈਨੂੰ।
ਬਸ ਉਹ ਇੰਟਰਵਿਊ 'ਚ ਬੈਠੇ ਹੁੰਦੇ ਤੇ ਸਾਹਮਣੇ ਟੇਬਲ 'ਤੇ ਹੁੰਦਾ, ਲਿਸ਼ਕ ਪੁਸ਼ਕ ਕੇ ਉਹਦੇ ਉੱਤੇ ਰੱਖ ਦਿੰਦੇ ਆ, ਚੱਕੋ ਜੀ ਝੂਠ ਚਮਕਾ ਕੇ, ਪਰ ਫਿਰ ਵੀ ਪਤਾ ਨਹੀਂ ਲੱਗਦਾ। ਚਲੋ ਜੀ ਜੀ, ਤਾਂ ਇਸ ਦੇ ਨਾਲ ਹੀ ਗੱਲ ਬਾਈ ਆਪਾਂ ਕਰ ਲੈਂਦੇ ਹਾਂ ਫਿਰੋਜ਼ਪੁਰ ਦੀ।
ਬਿਲਕੁਲ।
ਮਿੰਟੂ ਜੀ, ਫਿਰੋਜ਼ਪੁਰ ਵਾਲੇ ਪਾਸੇ ਆਪਾਂ ਵੈਸੇ ਬਾਈ ਵੈਕਸੀਨ ਦੇ ਉੱਤੇ ਆਪਾਂ ਕੱਲ੍ਹ ਗੱਲਬਾਤ ਕਰ ਲਈ ਸੀ ਮੇਰੇ ਖਿਆਲ ਨਾਲ ਮਿੰਟੂ ਜੀ, ਤਾਂ ਉਹਦੇ ਉੱਤੇ ਪਲੀਜ਼ ਤੁਸੀਂ ਕੱਲ੍ਹ ਵਾਲਾ ਐਪੀਸੋਡ ਸੁਣਿਓ।
ਨਹੀਂ, ਅਸੀਂ ਕਰ ਲਈ ਹੈ ਗੱਲਬਾਤ। ਹਾਂਜੀ,
ਗੱਲ ਆਪਾਂ ਫਿਰੋਜ਼ਪੁਰ ਦੀ ਕਰੀਏ ਜਰਾ ਮਿੰਟੂ ਜੀ। ਫਿਰੋਜ਼ਪੁਰ ਵਾਲੇ ਪਾਸੇ ਵੀ ਮਾਹੌਲ ਜਿਹੜਾ ਪੂਰਾ ਗਰਮ ਹੋਇਆ ਪਿਆ ਜੀ। ਵੈਸੇ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਫਿਰੋਜ਼ਪੁਰ ਵਾਲੇ ਪਾਸੇ, ਕਹਿੰਦੇ ਕਿ ਬਾਈ ਉੱਥੇ ਐਮਐਲਏ ਨੇ ਦਹੀਆ ਸਾਹਿਬ, ਉਹਨਾਂ ਉੱਤੇ ਦੋਸ਼ ਲੱਗੇ ਸੀਗੇ ਕਥਿਤ ਤੌਰ ਦੇ ਉੱਤੇ ਕਿ ਬਾਈ ਉਹਨਾਂ ਨੇ ਦਬਾਅ ਵਗੈਰਾ ਪਾਇਆ। ਹੁਣ ਕਹਿੰਦੇ ਕਿ ਬਾਈ ਉਹਨਾਂ ਨੇ ਕਿਸਾਨਾਂ ਨੂੰ ਫਰਲਾ ਕੱਢ ਦਿੱਤਾ, ਕਹਿੰਦੇ ਚੱਕੋ ਬਾਈ ਮਾਨਹਾਨੀ ਦਾ ਨੋਟਿਸ, ਕਹਿੰਦੇ ਕਿ ਬਾਈ ਉਧਰੋਂ ਕਿਸਾਨ ਉਡੀਕੀ ਜਾਂਦੇ ਆ, ਉਹ ਕਹਿੰਦੇ ਕਿ ਬਾਈ ਲਿਆਓ ਤਾਂ ਸਹੀ ਨੋਟਿਸ, ਕਹਿੰਦੇ ਕਿ ਬਾਈ ਫਿਰ ਦੇਖਦੇ ਆ, ਕਹਿੰਦੇ ਕਿ।
ਇਹ ਦੇਖੋ ਹੁਣ ਦਹੀਆ ਸਾਹਿਬ ਜਿਹੜੇ ਆ, ਉਹਨਾਂ ਨੇ ਪਹਿਲਾਂ ਖੰਡਨ ਕੀਤਾ ਇਹਨਾਂ ਦੋਸ਼ਾਂ ਦਾ, ਕਿਉਂਕਿ ਕਿਸਾਨ ਕਹਿੰਦੇ ਕਿ ਜਿਹੜੀ ਉਹ ਜ਼ਮੀਨ ਆ ਤਾਰੋਂ ਪਾਰ ਵਾਲੀ, ਕਿ ਬਈ ਉਹਦੇ ਤੇ ਨਿਗਾਹ ਹੈ ਜਾਂ ਕਹਿ ਲਓ ਕਿ ਕੁਛ ਪੈਸਿਆਂ ਦਾ ਲੈਣ ਦੇਣ ਕਥਿਤ ਤੌਰ ਤੇ ਉਹਨਾਂ ਨੇ ਦੋਸ਼ ਲਾਏ ਪ੍ਰੈਸ ਕਾਨਫਰੰਸ ਕਰਕੇ।
ਜੀ,